ਆਹ ਆਪਾਂ ਨੇ ਸਬਜ਼ੀ 2 ਮਹੀਨੇ ਪਹਿਲਾਂ ਲਾਈ ਸੀ ਅੰਕਲ? 2 ਮਹੀਨੇ ਹੋ ਗਏ?
ਹਾਂ, ਦੋ ਤਾਂ ਹੋ ਗਏ।
ਆਹ ਆਪਣੇ ਅੰਕਲ ਨੇ ਤੇ ਆਹ ਅੰਕਲ ਸਾਰਾ ਕੰਮ ਕਰਦੇ ਨੇ ਘਰੇ, ਜਿੰਨਾ ਵੀ ਆਪਣੇ ਸਬਜ਼ੀ ਸੁਬਜ਼ੀ ਅੰਕਲ ਲਾ ਕੇ ਆਉਂਦੇ ਨੇ, ਸਾਰੀ ਦੇਖ ਰੇਖ ਕਰਦੇ ਨੇ ਅੰਕਲ। ਅੰਕਲ, ਆਹ ਕਿਆਰੀ ਕੀ ਲਾਇਆ ਸੀ?
ਇਹਦੇ ਚ ਲਾਏ ਸੀ, ਇਹ ਮੇਥੇ ਲਾਏ ਸੀ।
ਇਹ ਚ ਮੇਥੇ ਬਹੁਤ ਸੋਹਣੇ ਨੇ।
ਇਹਦੇ ਧਨੀਆ ਸੀਗਾ।
ਧਨੀਆ ਬਹੁਤ ਸੋਹਣਾ ਹੋਇਆ। ਅੱਜ 2 ਮਹੀਨੇ ਬਾਅਦ ਗੁੱਡਿਆ, ਹੈ ਕਿ ਨਹੀਂ?
ਤੇ ਉਹਦੇ ਚ ਉਹ ਸ਼ਲਗਮ ਲਾਏ ਸੀਗੇ। ਇੱਧਰ ਆਹ ਤੋਰੀਆ ਵਾ, ਉਧਰ ਪਾਲਕ ਆ, ਆਸੇ ਪਾਸੇ।
ਇਹ ਚ ਮੇਥੇ ਨੇ ਅੰਕਲ?
ਆ ਮੇਥੇ ਸੀਗੇ ਇਹਦੇ ਚ।
ਅੱਛਾ, ਆਹ ਮੇਥੇ ਨੇ। ਆਹ ਨੇ ਨਾ ਮੇਥੇ, ਆਹ ਕਿਆਰੀ?
ਆਹ ਕਿਆਰੀ ਆ ਮੇਥੇ।
ਹਾਂ, ਆਹ ਮੇਥਿਆਂ ਦੀ ਕਿਆਰੀ ਆ ਬਈ। ਆਹ?
ਇਹ ਸੀਗਾ ਧਨੀਆ।
ਆਹ ਧਨੀਆ। ਅੰਕਲ, ਧਨੀਆ ਹੋਇਆ ਬਹੁਤ ਸੋਹਣਾ। ਪੂਰਾ ਧਨੀਆ ਬਹੁਤ ਸੋਹਣਾ ਉੱਗਿਆ ਧਨੀਆ। ਅੰਕਲ 2 ਮਹੀਨੇ ਬਾਅਦ ਆ ਕੇ ਗੁੱਡ ਕੇ ਕਿਆਰੀ ਗੁੱਡਿਆ ਆ। ਅੰਕਲ, ਆਹ ਗੁੱਡ ਕੇ ਤੇ ਜੜ੍ਹਾਂ ਇਹਦੀਆਂ ਨੰਗੀਆਂ ਕਰਤੀਆਂ।
ਉਹ ਇਹ ਕਿਤੇ ਹੋਣਾ ਹੁਣ? ਹੈਂ? ਉਹ ਇਹ ਕਿਤੇ ਹੋਣਾ? ਇਹ ਨਹੀਂ ਹੋਣਾ ਹੁਣ, ਦੁਬਾਰੇ ਲਾਵਾਂਗੇ ਤੇ ਕੁਛ।
ਨਹੀਂ, ਫਿਰ ਗੁੱਡਿਆ ਕਾਹਤੋਂ?
ਇਹ ਤਾਂ ਮੈਂ ਕਿਹਾ ਲਾਵਾਂਗੇ ਕੁਛ। ਇਹ ਲਾਵਾਂਗੇ ਇਹਦੇ ਚ ਕੁਛ। ਪਿਆਜ਼ ਪੂਜ ਲਾ
ਇੱਕ ਮਿੰਟ ਬਾਅਦ।
ਹਾਂ ਬਈ, ਪਿਆਜ਼ ਪੂਜ ਲਾਵਾਂਗੇ ਇਹਦੇ ਚ। ਹਾਂ। ਇਹਦਾ ਹੋਣਾ ਤਾਂ ਹੈ ਨਹੀਂ ਹੁਣ, ਠੰਡ ਹੋ ਗਈ।
ਅੰਕਲ 2 ਮਹੀਨੇ ਪਹਿਲਾਂ ਸਬਜ਼ੀ ਲਾ ਗਿਆ ਸੀ ਸਾਰੀ ਉਹ। ਫਿਰ ਅੰਕਲ ਨੇ ਅੱਜ ਆਹ ਗੁੱਡਤੀ ਕਿਆਰੀ।
ਆ ਪਾਲਕ ਉਹਨੂੰ ਹਵਾ ਲੱਗੂ ਮਾੜਾ, ਰੇਹ ਪਾ ਦੇ, ਹੋ ਜਾਣੀ ਆ।
ਹਾਂ, ਹਾਂ।
ਅੱਛਾ, ਉਹ ਮੁੜ ਕੇ
ਔਲੇ ਲੱਗੇ ਨੇ ਜੀ ਬਹੁਤ ਆਪਣੇ, ਬਹੁਤ ਵਧੀਆ ਔਲੇ ਲੱਗੇ ਨੇ। ਤੇ ਅੰਕਲ ਦੀ ਮਿਹਨਤ ਨੂੰ ਸਲਾਮ ਆ। ਉਹ ਉਧਰ ਗੰਨਾ ਲੱਗਿਆ, ਕਮਾਦ ਲਾਇਆ ਹੋਇਆ ਸਾਰਾ। ਤੇ ਆਹ ਇੱਧਰ ਸਰ੍ਹੋਂ ਬੀਜੀ ਸੀ ਅੰਕਲ ਨੇ। ਆਹ ਪਾਲਕ ਇੰਨੀ ਕੁ ਸਰ੍ਹੋਂ ਉਰੇ ਲਾਈ ਸੀ। ਹਾਂ, ਆਹ ਦੇਖੋ ਲਸਣ ਵੀ ਅੰਕਲ ਨੇ ਲਾਇਆ ਹੋਇਆ।
ਮੂਲੀਆਂ ਲੱਗੀਆਂ ਹੋਈਆਂ।
ਬਿਲਕੁਲ, ਬਹੁਤ ਸੋਹਣੀਆਂ ਮੂਲੀਆਂ ਨੇ। ਅੰਕਲ ਜੇ ਸਵੇਰੇ ਪੱਟ ਕੇ ਖਾਣ ਲੱਗੇ, ਸ਼ਾਮ ਨੂੰ ਮੂਲੀਆਂ ਮੁੱਕ ਜਾਣੀਆਂ ਨੇ। ਸਾਰੇ ਟੱਬਰ ਨੂੰ ਇੱਕ ਇੱਕ ਮੂਲੀ ਨਹੀਂ ਆਉਣੀ ਹੈਗੀ।
ਉਹਦੀਆਂ ਜਿੰਨੀਆਂ ਲਵਾਈਆਂ ਓਨੀਆਂ ਲਾਤੀਆਂ ਆਪਾਂ।
ਆਹ ਕੀ, ਇੱਕ ਮਿੰਟ, ਆਹ ਕੀ ਅੰਕਲ?
ਕਿਹੜਾ?
ਆਹ ਲਸਣ। ਲਸਣ, ਵਾਹ ਬਈ ਵਾਹ।
ਆਹ ਤੋਰੀਆ।
ਆਹ ਤੋਰੀਆ। ਲਸਣ ਸੋਹਣਾ, ਉਦੋਂ ਸੋਹਣਾ ਘਾਹ। ਘਾਹ ਵੀ ਸੋਹਣਾ, ਲਸਣ ਵੀ ਸੋਹਣਾ, ਦੋਨੇ ਬਹੁਤ ਸੋਹਣੇ ਨੇ। ਅੰਕਲ, ਕੱਲ੍ਹ ਨੂੰ ਗਡਾਈ ਕਰਨੀ ਇਹਦੀ।
ਕਰਨੀ ਆ, ਕਰ ਲਾ।
ਤੇ ਆਹ ਵੀ ਮੇਥੇ ਵੀ ਗੁੱਡਦੀਂ।
ਇਹ ਕੀ ਹੋਇਆ ਨਹੀਂ?
ਹਾਂ, ਧਨੀਆ ਗੁੱਡਤਾ ਤੇ ਮੇਥੇ ਦੀ ਗਡਾਈ ਕਰਦੀਂ ਹੁਣ ਕੱਲ੍ਹ ਨੂੰ। ਆਹ ਕੰਮ ਛੱਡੀਂ ਨਾ। ਨਹੀਂ। ਚਲੋ ਠੀਕ ਆ।
ਇਹਦਾ ਦੁਬਾਰੇ ਆਪਾਂ ਲਾ ਦਾਂਗੇ ਕੁਛ।
ਠੀਕ ਆ, ਠੀਕ ਆ। ਆਹ ਅੰਕਲ ਨੇ ਜੀ ਆਪਣੇ, ਬਹੁਤ ਨਾਈਸ ਬੰਦੇ ਨੇ, ਫੇਵਰੇਟ। ਬਹੁਤ ਕੰਮ ਵਧੀਆ ਕਰਦੇ ਨੇ, ਮਨ ਲਾ ਕੇ ਸਾਰਾ ਕੰਮ, ਜਿਹੜਾ ਵੀ ਕੰਮ ਨੂੰ ਪੈਂਦੇ ਨੇ, ਮਨ ਲਾ ਕੇ ਕਰਦੇ ਨੇ। ਜਿੱਦਾਂ ਅੱਜ ਮਨ ਲਾ ਕੇ ਕੰਮ ਕੀਤਾ, ਕੰਮ ਤੁਹਾਡੇ ਸਾਹਮਣੇ ਆ, ਰਿਜ਼ਲਟ ਤੁਸੀਂ ਦੱਸਣਾ। ਓਕੇ ਜੀ, thank you, ਧੰਨਵਾਦ, ਸਤਿ ਸ੍ਰੀ ਅਕਾਲ।
ਕੱਲ੍ਹ ਨੂੰ ਕਰਾਂਗੇ।